डे <laughs> कर ਲੁੱਟ ਖੋਹ ਕਰਨ ਵਾਲੇ ਗਰੋਹਾਵਾਂ ਵੱਲੋਂ ਨਵੇਂ-ਨਵੇਂ ਤਰੀਕਿਆਂ ਦੇ ਨਾਲ ਪੋਲੇ-ਪਾਲੇ ਲੋਕਾਂ ਨੂੰ ਲੁੱਟ ਖੋਹ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ ਤੇ ਇਸ ਤਰ੍ਹਾਂ ਦਾ ਹੀ ਇੱਕ ਗਰੋ ਜ਼ਿਲ੍ਹਾ ਰੁਪਨਗਰ ਵਿੱਚ ਪਿਛਲੇ ਸਮੇਂ ਤੋਂ ਕਈ ਵਾਰ ਦਾਤਾਂ ਨੂੰ ਅੰਜਾਮ ਦੇ ਰਿਹਾ ਸੀ ਜਿਸ ਦੇ ਵਿੱਚ ਉਹ ਖਾਸ ਕਰ ਬਜ਼ੁਰਗ ਔਰਤਾਂ ਨੂੰ ਆਪਣੀ ਗੱਡੀ ਵਿੱਚ ਲਿਫਟ ਦੇ ਕੇ ਬਾਅਦ ਵਿੱਚ ਉਹਨਾਂ ਤੋਂ ਸੋਨੇ ਚਾਂਦੀ ਦੇ ਗਹਿਣੇ ਖੋਹ ਲੈਂਦੇ ਸਨ ਇਸ ਤਰ੍ਹਾਂ ਦੇ ਗਰੋ ਨੂੰ ਕੀਰਤਪੁਰ ਸਾਹਿਬ ਪੁਲਿਸ ਨੇ ਫੜਨ ਦੇ ਵਿੱਚ ਵੱਡੀ ਸਫਲਤਾ ਪ੍ਰਾਪਤ ਕੀਤੀ ਹੈ ਇਸ ਗਰੋਹ ਦੇ ਵਿੱਚ ਇੱਕ ਵਿਅਕਤੀ ਅਤੇ ਦੋ ਔਰਤਾਂ ਸਫੇਦ ਰੰਗ ਦੀ ਸਵਿਫਟ ਗੱਡੀ ਦੇ ਵਿੱਚ ਲਿਫਟ ਦੇ ਕੇ ਬਾਅਦ ਵਿੱਚ ਉਹਨਾਂ ਦੀ ਲੁੱਟ ਖੋਹ ਕਰਦੇ ਸਨ ਪੁਲਿਸ ਨੇ ਦੱਸਿਆ ਕਿ ਇਸ ਫੜੇ ਗਏ ਗਰੋਹ ਨੇ ਜ਼ਿਲ੍ਹਾ ਰੁਪਨਗਰ ਦੇ ਵਿੱਚ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਇਸ ਫੜੇ ਗਏ ਗਰੋਹ ਦੇ ਬਾਰੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਐਸਐਚਓ ਕੀ ਰਤਪੁਰ ਸਾਹਿਬ ਜਤਿਨ ਕਪੂਰ ਨੇ ਆਓ ਦੇਖਦੇ ਹਾਂ ਰੋਜ਼ਾਨਾ ਸ਼੍ਰੀ ਅਨੰਦਪੁਰ ਸਾਹਿਬ ਦੀ ਇਸ ਰਿਪੋਰਟ ਵਿੱਚ ਕੱਲ ਪੁਲਿਸ ਵੱਲੋਂ ਕਿਰਪੁਰ ਸਾਹਿਬ ਦੇ ਪੁਲਿਸ ਵੱਲੋਂ ਇੱਕ ਨੌਜਵਾਨ ਲੜਕਾ ਤੇ ਦੋ ਲੜਕੀਆਂ ਇਹਨਾਂ ਨੂੰ ਜੋ ਸਿਫਟ ਕਰਨ ਦੇ ਵਿੱਚ तकरीबन ਹਾ ਜਿਹੜੇ ਬਜੁਰਗ ਲੇਡੀਜ਼ ਸੀਗੇ ਮਾਤਾਵਾਂ ਨੂੰ ਆਪਣੇ ਸ਼ਿਕਾਰ ਬਣਾਦੇ ਸੀਗੇ ਇਹਨਾਂ ਨੂੰ ਰੋਕ ਕੇ ਲਿਫਟ ਦਿੰਦੇ ਸੀ ਤੇ ਲਿਫਟ ਦੇਣ ਦੇ ਮانے ਇਹਨਾਂ ਦੇ ਕੰਨਾਂ ਚੋਂ ਜਾਂ ਗਲ ਚੋਂ ਚੀਨ ਜਾਂ ਉਹਨਾਂ ਦੀ ਇਅਰਿੰਗਸ ਵਰਾ ਉਤਾਰ ਲੈਂਦੇ ਸੀ ਕਾਫੀ ਥੇਰ ਤੋਂ ਗਰੋੜ ਕਾਫੀ ਐਕਟਿਵ ਸੀਗਾ ਇਹ ਜਿਲ੍ਹੇ ਵਿੱਚ ਸੋ ਇਹ ਕੱਲ ਇਹਨਾਂ ਨੇ ਇੱਕ ਵਾਅਦਾ ਪੂਰਾ ਕੀਤਾ ਜਿਹੜਾ ਬੜਾ ਪਿੰਡ ਦੇ ਨੇੜੇ ਇਹਨਾਂ ਨੇ ਇੱਕ ਅਬਜੁਰ ਗਲੀ ਦੇ ਨੂੰ ਮਿਠਾਇਆ ਆਪਣੀ ਗੱਡੀ 'ਚ ਤੇ ਉਸ ਤੋਂ ਬਾਅਦ ਉਹਦੇ ਕੰਚੋਂ ਵਾਲੀਆਂ ਬਾਹ ਲੀਆਂ ਤੇ ਉਹਨੂੰ ਇੱਕ ਅੱਗੇ ਜਾ ਕੇ ਥੋੜੀ ਗਰਦਲੇ ਕੋਲ ਉਤਾਰ ਕੇ ਆਪਣਾ ਨਿਕਲ ਗਏ ਤੇ ਲੇਡੀ ਨੇ ਜਦ ਪਤਾ ਲੱਗਿਆ ਉਹਨੇ ਕਾਫੀ ਰੋਲਾ ਪਾਇਆ ਉਹਨੇ ਦਰਖਾਸਤ ਦੇ ਕੇ ਪਰਚਾ ਦਰਜ ਕਰਾਇਆ ਤੇ ਕੱਲ ਰਾਤ ਨੂੰ ਇੱਕ ਨਾਕਾਬੰਦ ਨੌਜਾਨ ਨੂੰ ਕਾਬੂ ਕੀਤਾ ਗਿਆ ਤੇ ਇਹ ਆਪਣੀ ਸਵਿਫਟ ਕਾਰ ਤੇ ਸੀਗੀ ਤਿੰਨ ਨੂੰ ਤੇ ਇਹਨੇ ਪੰਜਾਬੀ ਕੋਸ਼ਿਸ਼ ਕੀਤੀ ਸੀ ਇਹਨਾਂ ਨੂੰ ਅਰੈਸਟ ਕਰ ਦਿੱਤਾ ਗਿਆ ਤੇ ਬਾਕੀ ਨਿਰੀਗੇਸ਼ਨ ਚੱਲੀ ਹੈ ਸਾਰੇ ਇਹਨਾਂ ਨੂੰ ਕੋਰਟ ਚ ਪੇਸ਼ ਕੀਤਾ ਜਾ ਰਹੇ ਜੀ ਮੈਂ ਬਿਲਕੁਲ ਇਹਨਾਂ ਨੂੰ ਕੋਰਟ ਸਪੇਸ਼ ਕੀਤਾ ਜਾ ਰਿਹਾ ਹੈ ਪੁਲਿਸ ਮਨਹਾਸਲ ਕੀਤਾ ਜਾਵੇਗਾ ਤੇ ਅੱਗੇ ਜਿਵੇਂ ਪਹਿਲਾਂ ਨੇ ਵਾਅਦਾਤਾ ਕੀਤੀ ਹੈਗੀਆਂ ਤੇ ਇਸ ਵਾਅਦਾ ਜੋ ਵੀ ਹੈਗੇ ਰਿਕਵਰੀ ਕੀਤੀ ਜਾਵੇਗੀ